ਹਾਂਜੀ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਇੱਕ ਬਾਂਹ ਬਾਂਹ ਦੇ ਉੱਤੇ ਜਿਹੜਾ ਆਪਣਾ ਟਰੇਸ ਆ ਉਹ ਕਿਸ ਤਰ੍ਹਾਂ ਆਪਾਂ ਬਣਾ ਸਕਦੇ ਹਾਂ, ਟਰੇਸ ਕਿਸ ਤਰ੍ਹਾਂ ਕਰ ਸਕਦੇ ਹਾਂ। ਇਹ ਦੇਖੋ ਜੀ, ਨੀਚੋਂ ਨਾ ਮੈਂ ਇੱਥੋਂ ਇੱਥੇ ਤੱਕ ਤਿੰਨ ਇੰਚ ਕੱਪੜਾ ਲੈ ਲਿਆ, ਤਿੰਨ ਇੰਚ ਛੱਡਤਾ ਅਤੇ ਇਹ ਤੋਂ ਬਾਅਦ ਜੀ ਮੈਂ ਇੱਕ ਇੰਚ ਲਿਆ। ਇਹ ਦੇਖੋ ਜੀ, ਅਤੇ ਇਹ ਮੈਂ ਨਾ ਇੱਥੋਂ ਤੋਂ ਲੈ ਕੇ ਇੱਥੇ ਤੱਕ ਤਿੰਨ ਇੰਚ ਲੈ ਲਿਆ ਅਤੇ ਇਸ ਤੋਂ ਬਾਅਦ ਇੱਕ ਇੰਚ ਇਹ ਲੈ ਲਿਆ, ਕਿਉਂਕਿ ਇਹਦੇ ਵਿੱਚ ਆਪਾਂ ਫਲਾਵਰ ਬੇਲ ਬਣਾਵਾਂਗੇ। ਅਤੇ ਇਸੇ ਤਰ੍ਹਾਂ ਜੀ ਮੈਂ ਦੂਸਰੀ ਬਾਂਹ ਦੇ ਵਿੱਚ ਲੈ ਲਾਂਗੀ। ਹਾਂਜੀ, ਇਹ ਮੈਂ ਇੱਕ ਇੰਚ ਲੈ ਲਿਆ। ਇਸੇ ਤਰ੍ਹਾਂ ਜੀ ਮੈਂ ਦੂਸਰੀ ਬਾਂਹ ਲੈ ਲਈ ਅਤੇ ਇਹਨਾਂ ਦਾ ਜੀ ਸਾਰੇ ਕੱਪੜੇ ਦਾ ਮੈਂ ਅੱਧ ਕਰਤਾ ਸੀਗਾ ਅਤੇ ਇੱਥੇ ਆਉਂਦਾ ਜੀ ਅੱਧ। ਇਸ ਤੋਂ ਬਾਅਦ ਜਿਹੜੀ ਇੱਧਰਲੀ ਬਾਂਹ, ਇਹਦਾ ਮੈਂ ਅੱਧ ਕਰਤਾ ਸੀ ਇੱਥੇ, ਅਤੇ ਇਸੇ ਤਰ੍ਹਾਂ ਜੀ ਇੱਧਰਲੀ ਬਾਂਹ ਜਿਹੜੀ ਉਹਦਾ ਮੈਂ ਅੱਧ ਕਰਤਾ ਸੀਗਾ ਇੱਥੇ। ਆਹ ਚੀਜ਼ 'ਤੇ ਅੱਧ ਕਰਤਾ, ਕਿਉਂਕਿ ਹਾਫ ਮੈਂ ਇੱਧਰ ਕਰੂੰਗੀ, ਹਾਫ ਇੱਧਰ ਕਰੂੰਗੀ, ਵਿਚਾਲੇ ਸੈਂਟਰ। ਕਈ ਭੈਣਾਂ ਨੇ ਜਿਹੜੀਆਂ ਨੀਚੇ ਤਿੰਨ ਇੰਚ ਮੈਂ ਛੱਡਿਆ, ਕਈ ਭੈਣਾਂ ਇਹ ਢਾਈ ਇੰਚ ਹੀ ਛੱਡਦੀਆਂ ਨੇ ਜੀ, ਦੋ ਇੰਚ ਛੱਡਦੀਆਂ ਨੇ, ਪਰ ਮੈਂ ਪਾਈਪਿੰਗ ਵਗੈਰਾ ਲਗਾਉਣ ਲਈ ਇਹ ਤਿੰਨ ਇੰਚ ਛੱਡਤਾ ਜੀ। ਨੀਚਿਓਂ ਮੈਂ ਤਿੰਨ ਇੰਚ ਛੱਡਦੇ, ਵਿਚਾਲੇ ਆਪਾਂ ਬੇਲ ਪਾਵਾਂਗੇ। ਅਤੇ ਸੈਂਟਰ ਲੈ ਲਿਆ ਆਪਾਂ ਅਤੇ ਸੈਂਟਰ ਲੈ ਕੇ ਇੱਧਰ ਇਹ ਆਪਾਂ ਨਾ ਜਿਹੜਾ ਕਮੀਜ਼ ਸੀ ਉਹਦੇ ਦੂਸਰੀ ਸਾਈਡ, ਬਿਲਕੁਲ ਉਲਟ ਸਾਈਡ ਕੱਪੜੇ ਦੇ ਸਟਾਰਟਿੰਗ ਕਰੀ ਆ, ਤਾਂ ਕਿ ਉੱਧਰਲੀ ਸਾਈਡ ਆਪਣੀ ਕਮੀਜ਼ ਦੀ ਹੋ ਗਈ ਕਢਾਈ, ਇੱਧਰਲੀ ਸਾਈਡ ਆਪਣੀ ਆਰਮ ਦੀ, ਮਤਲਬ ਕਿ ਬਾਂਹ ਦੀ ਹੋ ਜੂਗੀ। ਇਹ ਮੈਂ ਸੈਂਟਰ ਲੈ ਲਿਆ, ਹੁਣ ਮੈਂ ਇੱਧਰ ਬਣਾਉਂਗੀ ਅਤੇ ਇੱਧਰ ਬਣਾਉਂਗੀ ਫਲਾਵਰ। ਇਹ ਸੈਂਟਰ 'ਚ ਆ ਜਾਊਗਾ, ਫਿਰ ਸੈਂਟਰ 'ਚ ਆਪਣਾ ਅੱਧ ਹੋ ਜਾਊਗਾ ਜਿੰਨਾ ਜਿੰਨਾ ਹੋਊਗਾ। ਛੇ ਛੇ ਇੰਚ, ਛੇ ਇੰਚ ਮੈਂ ਇੱਧਰ ਰੱਖੂੰਗੀ, ਛੇ ਇੰਚ ਇੱਧਰ ਰੱਖੂੰਗੀ। ਦੇਖੋ ਜੀ, ਇਹ ਦੇਖੋ ਜੀ, ਮੈਂ ਹਾਫ ਕਰ ਲਿਆ ਇਹਦਾ। ਅਤੇ ਇਹ ਦੇਖੋ, ਮੈਂ ਸਾਢੇ ਛੇ ਇੰਚ ਇੱਧਰ ਰੱਖੀ ਆ ਅਤੇ ਸਾਢੇ ਛੇ ਇੰਚ ਹੀ ਮੈਂ ਇੱਧਰ ਰੱਖੀ ਆ। ਤੇਰਾਂ ਇੰਚ ਸੀ ਟੋਟਲ ਆਰਮ, ਅਤੇ ਹੁਣ ਮੈਂ ਸਾਢੇ ਛੇ ਇੱਧਰ ਰੱਖੀ ਆ, ਸਾਢੇ ਛੇ ਇੱਧਰ ਰੱਖੀ, ਬਾਕੀ ਸਿਲਾਈ 'ਚ ਆ ਜੂਗੀ ਜੀ। ਇਸੇ ਤਰ੍ਹਾਂ ਹੀ ਮੈਂ ਇੱਧਰਲੀ ਆਰਮ ਦੀ ਕਰੀ ਆ। ਆਹ ਦੇਖੋ, ਆਹ ਆ ਗਈ ਅਤੇ ਆਹ ਆ ਗਈ ਅਤੇ ਆਹ ਆ ਗਿਆ ਸੈਂਟਰ ਜੀ। ਹੁਣ ਆਪਾਂ ਇਹਦਾ ਟਰੇਸ ਬਣਾਉਣੀ ਸਟਾਰਟ ਕਰਦੇ ਹਾਂ ਜੀ। ਇੱਦਾਂ ਦਾ ਨਹੀਂ ਜੀ, ਗੋਲ ਸਰਕਲ ਦਾ ਕੋਈ ਢੱਕਣ ਜਾਂ ਕੁਛ ਹੋਰ ਵਗੈਰਾ ਲੈ ਲੈਣਾ ਅਤੇ ਉਹਦੇ ਦੇਖੋ ਜੀ, ਇਹ ਆਰਮ ਆ ਮੇਰੀ, ਇਹਦੇ ਵਿੱਚ ਮੈਂ ਇੱਥੇ ਹੁਣ ਨਾ ਗੰਢ ਮੋਤੀ ਵਾਲਾ ਜਿਹੜਾ ਹੁੰਦੇ ਆ, ਇੱਦਾਂ ਲੱਗਦੇ ਹੁੰਦੇ ਆ, ਉਹ ਬਣਾਵਾਂਗੀ। ਦੇਖੋ ਜੀ, ਅਤੇ ਹੁਣ ਮੈਂ ਨਾ ਇੱਥੇ ਬਣਾਵਾਂਗੀ ਫਲਾਵਰ ਡੇਢ ਡੇਢ ਇੰਚ ਦੇ। ਤੁਸੀਂ ਇੱਦਾਂ ਦਾ ਕੋਈ ਵੀ ਸਰਕਲ ਵਗੈਰਾ ਲੈ ਲੈਣੀ ਆ ਛੋਟੀ, ਇਹਦੇ ਨਾਲ ਨਾ ਆਪਣਾ ਪ੍ਰੋਪਰ ਸਰਕਲ ਲੱਗਦਾ ਜੀ। ਇਹ ਦੇਖੋ, ਹੁਣ ਮੈਂ ਇੱਥੇ ਲਾ ਕੇ ਇਹਦੇ ਆਲੇ ਦੁਆਲੇ ਦੀ ਡਰੋ ਕਰ ਲੂੰਗੀ ਅਤੇ ਇਸੇ ਤਰ੍ਹਾਂ ਮੈਂ ਇੱਧਰ ਕਰ ਲੂੰਗੀ। ਹੁਣ ਮੈਂ ਇਹਦੇ ਸੈ ਦੋਹਾਂ ਦੇ ਸੈਂਟਰ 'ਚੋਂ ਲੈ ਕੇ, ਪਹਿਲਾਂ ਆਪਾਂ ਇੱਕ ਇੰਚ ਲਿਆ ਸੀ, ਇਹਦੇ ਦੋਹਾਂ ਦੇ ਸੈਂਟਰ 'ਚੋਂ ਲੈ ਕੇ ਮੈਂ ਇੱਥੇ ਨਾ ਪੱਤੀ ਵਾਸਤੇ ਇੱਦਾਂ ਮੈਂ ਗੋਲਾਈ ਦੇ ਦੋ ਫਲਾਵਰ ਬਣਾ ਲਏ। ਇਹ ਰੋਜ਼ ਫਲਾਵਰ ਬਣਨਗੇ ਜੀ। ਅਤੇ ਇਸੇ ਤਰ੍ਹਾਂ ਮੈਂ ਇਹਦਾ ਅੱਧ ਕਰ ਲਿਆ ਅਤੇ ਇਹ ਮੈਂ ਇੱਕ ਇੰਚ ਲਗਾਈ ਹੈ ਜੀ। ਇਹਦੇ ਵਿੱਚ ਆਪਾਂ ਪੱਤੀਆਂ ਬਣਾਵਾਂਗੇ।
ਇਹ ਦੇਖੋ, ਇਸ ਤਰ੍ਹਾਂ ਇਹ 'ਚ ਪੱਤੀਆਂ ਬਣਾਵਾਂਗੇ ਆਪਾਂ ਤੇ ਇਸੇ ਤਰ੍ਹਾਂ ਹੀ ਮੈਂ ਇੱਧਰ ਡਰਾ ਕਰ ਲੂੰਗੀ। ਇਹ ਦੇਖੋ, ਇਸੇ ਤਰ੍ਹਾਂ ਮੈਂ ਇੱਧਰ ਡਰਾ ਕਰ ਲਈ। ਇੱਥੇ ਮੈਂ ਇੱਕ ਪਰਲ ਲਗਾਉਂਗੀ, ਮੋਤੀ, ਤੇ ਥੋੜ੍ਹਾ ਜਿਹਾ ਵੱਡੇ ਸਾਈਜ਼ ਦਾ, ਤੇ ਉਸ ਤਰ੍ਹਾਂ ਇੱਧਰ ਲਵਾਵਾਂਗੇ। ਹੁਣ ਮੈਂ ਇੱਦੋਂ ਗਾਂਹ ਫਿਰ ਫਲਾਵਰ ਵਾਲੇ ਸਰਕਲ ਨੇ ਜਿਹੜੇ, ਉਹ ਇਹਦੇ ਨਾਲ ਨਾਪ ਕੇ ਬਣਾਉਂਦੀ ਹਾਂ ਜੀ। ਇਹ ਦੇਖੋ ਜੀ, ਇੱਥੇ ਮੈਂ ਰੋਜ਼ ਫਲਾਵਰ ਫੇਰ ਬਣਾਵਾਂਗੀ। ਇੱਥੇ ਮੈਂ ਗੰਢ ਤੋਪੇ ਵਾਲਾ ਜਿਹੜਾ ਫਲਾਵਰ ਆ ਉਹ ਬਣਾਵਾਂਗੀ, ਤੇ ਜਿਹੜੀ ਆਪਣੀ ਆਰਮ ਦੀ ਇੱਧਰਲੀ ਲਾਈਨ ਬਚ ਗਈ, ਉਹਦੇ ਫੇਰ ਮੈਂ ਇੱਥੇ ਸੈਂਟਰ 'ਤੇ ਇੱਦਾਂ ਲਗਾ ਕੇ ਇਹਦੇ ਵਿੱਚ ਆਪਾਂ ਕੀ ਕਰਾਂਗੇ, ਪਹਿਲਾਂ ਆਪਾਂ ਇੱਦਾਂ ਪੱਤੀ ਬਣਾਵਾਂਗੇ ਤੇ ਨੀਚੇ ਮੈਂ ਲੰਬੇ ਵਾਲੇ ਮੋਤੀ ਲਗਾਵਾਂਗੇ ਕੱਟ ਦਾ ਨਾ, ਤੇ ਨੀਚੇ ਫੇਰ ਮੈਂ ਇੱਦਾਂ ਜੀ ਪੱਤਾ ਬਣਾਵਾਂਗੀ ਤੇ ਹੁਣ ਉੱਪਰ ਬਣਨਗੇ ਜੀ ਮੋਤੀ ਨੇ ਜਿਹੜੇ ਉੱਪਰ ਲੱਗਣਗੇ। ਹੁਣ ਨੀਚੇ ਫੇਰ ਮੈਂ ਇੱਕ ਮੋਤੀ ਪੱਤੀ ਬਣਾਵਾਂਗੀ। ਤੇ ਆਹ ਦੇਖੋ ਜੀ, ਆਪਣਾ ਪ੍ਰੋਪਰ ਆਰਮ ਦਾ ਜਿਹੜਾ ਡਿਜ਼ਾਈਨ ਆ ਉਹ ਬਣ ਚੁੱਕਿਆ। ਤੇ ਇਸ ਤੋਂ ਬਾਅਦ ਮੈਂ ਤਿੰਨ ਇੰਚ ਦਾ ਇੱਥੋਂ ਗੈਪ ਰੱਖ ਕੇ ਇੱਦਾਂ ਦੀ ਸੇਮ ਬੇਲ ਇੱਥੇ ਬਣਾਵਾਂਗੀ ਜੀ। ਤਿੰਨ ਇੰਚ ਦਾ ਗੈਪ ਰੱਖਾਂਗੀ ਮੈਂ, ਫਿਰ ਫੇਰ ਬੇਲ ਬਣਾਵਾਂਗੀ। ਆਹ ਦੇਖੋ ਜੀ, ਇੱਥੇ ਮੈਂ ਤਿੰਨ ਇੰਚ ਦਾ ਜਿਹੜਾ ਗੈਪ ਰੱਖ ਲਿਆ ਤੇ ਇਸ ਤੋਂ ਉੱਪਰ ਫਿਰ ਮੈਂ ਇੱਕ ਇੰਚ ਦਾ ਮੈਜਰਮੈਂਟ ਕਰਕੇ ਤੇ ਆਹ ਮੇਰਾ ਅੱਧ ਹੋਇਆ ਹੋਇਆ, ਸੇਮ ਜਿੱਦਾਂ ਦੀ ਬੇਲ ਮੈਂ ਆਹ ਪਾਈ ਆ ਉੱਦਾਂ ਦੀ ਬੇਲ ਸੇਮ ਬੇਲ ਮੈਂ ਇੱਥੇ ਪਾਵਾਂਗੀ ਤੇ ਇੱਥੇ ਨੀਚੇ ਮੈਂ ਛੋਟੇ ਛੋਟੇ ਫਲਾਵਰ ਬਣਾਵਾਂਗੀ ਵਿੱਚ ਜੀ ਇਹਦੇ। ਮੈਂ ਤੁਹਾਨੂੰ ਬਣਾ ਕੇ ਦੱਸਦੀ ਹਾਂ, ਇੱਦਾਂ ਦੀ ਸੇਮ ਬੇਲ ਹੀ ਇੱਥੇ ਬਣਾਵਾਂਗੇ ਜੀ। ਉਸੇ ਤਰ੍ਹਾਂ ਹੀ ਪਹਿਲਾਂ ਫਲਾਵਰ ਬਣਾਵਾਂਗੇ, ਫਿਰ ਆਪਾਂ ਗੋਲ ਸਰਕਲ। ਇਹਦੇ ਨਾਲ ਲਾਉਣ ਦਾ ਇਹ ਮਤਲਬ ਵੀ ਬਿਲਕੁਲ ਵੀ ਜਿਹੜਾ ਆਪਣਾ ਸਰਕਲ ਆ ਉਹ ਖਰਾਬ ਨਹੀਂ ਹੁੰਦਾ ਹੈਗਾ, ਗੋਲ ਦਾ ਸਰਕਲ ਗੋਲ ਹੀ ਰਹੂ। ਤੇ ਜਦੋਂ ਆਪਾਂ ਗੁਲਾਬ ਦਾ ਫੁੱਲ ਬਣਾਵਾਂਗੇ, ਵੁਲਨ ਫਲਾਵਰ ਬਣਾਵਾਂਗੇ, ਉਦੋਂ ਬਿਲਕੁਲ ਵੀ ਪ੍ਰੋਬਲਮ ਨਹੀਂ ਆਉਂਦੀ ਹੈਗੀ, ਉਦੋਂ ਬਿਲਕੁਲ ਵੀ ਗੋਲਾਈ 'ਚ ਬਣਦਾ। ਉਸੇ ਤਰ੍ਹਾਂ ਹੀ ਮੈਂ ਜਿਵੇਂ ਇੱਧਰ ਇੱਕ ਇੰਚ ਲਗਾਇਆ ਸੀ, ਇੱਕ ਇੰਚ ਇੱਥੇ ਲਗਾ ਕੇ ਇੱਥੇ ਲਗਾ ਕੇ ਤੇ ਪੱਤੀਆਂ ਲਗਾਵਾਂਗੀ ਮੈਂ। ਆਹ ਦੇਖੋ ਜੀ, ਉੱਦਾਂ ਹੀ ਮੈਂ ਇੱਥੇ ਜਿਵੇਂ ਆਹ ਲਗਾਇਆ ਸੀ ਉੱਦਾਂ ਹੀ ਆਪਾਂ ਇੱਥੇ ਲਗਾ ਲਿਆ ਤੇ ਇੱਥੇ ਇੱਕ ਮੈਂ ਪਰਲ ਲਗਾਵਾਂਗੀ, ਉਹਦੇ ਨਿਸ਼ਾਨ ਲਗਾ ਲਿਆ ਤੇ ਇੱਦੋਂ ਗਾਂਹ ਫਿਰ ਦੋ ਫਲਾਵਰ ਬਣਾਵਾਂਗੀ ਮੈਂ ਜੀ। ਇਹ ਦੇਖੋ ਜੀ, ਇਹ ਪ੍ਰੋਪਰ ਹੁਣ ਦੋ ਹੀ ਆਪਣੇ ਜਿਹੜੀ ਉਹ ਬਣ ਚੁੱਕੇ ਆ। ਹੁਣ ਮੈਂ ਇਹਨਾਂ ਦੋਹਾਂ ਦਾ ਹਾਫ ਕਰ ਦੂੰਗੀ, ਜਿਵੇਂ ਤਿੰਨ ਦਾ ਡੇਢ ਕਰ ਦੂੰਗੀ ਜੀ ਮੈਂ ਹਾਫ। ਇਹਦਾ ਜਿੱਥੇ ਹਾਫ ਆ ਗਿਆ ਦੇਖੋ, ਉੱਥੇ ਮੈਂ ਨਾ ਦੋ ਫਲਾਵਰ ਬਣਾਵਾਂਗੀ ਐਸ ਲੋਟ। ਇੱਕ ਫਲਾਵਰ ਮੈਂ ਇੱਧਰ ਬਣਾਵਾਂਗੀ, ਇੱਕ ਫਲਾਵਰ ਮੈਂ ਇੱਧਰ ਬਣਾਵਾਂਗੀ। ਇਹ ਦੇਖੋ, ਮੈਂ ਦੋ ਹੀ ਫਲਾਵਰ ਬਣਾ ਲਏ। ਤੇ ਹੁਣ ਮੈਂ ਨਾ ਜਿਵੇਂ ਹੁਣ ਮੈਂ ਡੇਢ ਇੰਚ ਲਿਆ ਸੀ, ਡੇਢ ਇੰਚ ਮੈਂ ਇੱਧਰ ਰੱਖਾਂਗੀ, ਡੇਢ ਇੰਚ ਮੈਂ ਇੱਧਰ ਰੱਖਾਂਗੀ। ਜਿਹੜੀਆਂ ਆਹ ਪੱਤੀਆਂ ਆਪਾਂ ਲਗਾਈਆਂ ਨੇ, ਇਹ ਪੱਤੀਆਂ ਲਗਾਵਾਂਗੀ। ਇਹਦੇ ਵਿੱਚ ਮੈਂ ਇੱਕ ਜਿਹੜਾ ਵੁਲਨ ਦਾ ਫਲਾਵਰ ਆ ਰੋਜ਼ ਵਾਲਾ ਉਹ ਲਗਾਵਾਂਗੀ, ਦੂਸਰੇ ਪਾਸੇ ਮੈਂ ਗੰਢ ਤੋਪੀ ਵਾਲਾ ਜਿਹੜਾ ਫਲਾਵਰ ਆ ਉਹ ਲਗਾਵਾਂਗੀ। ਆਹ ਦੇਖੋ ਜੀ, ਉਸੇ ਤਰ੍ਹਾਂ ਮੈਂ ਇੱਥੇ ਤਿਆਰ ਕਰ ਲਿਆ ਤੇ ਇਹਦੇ ਵਿੱਚ ਮੈਂ ਬਰੀਕ ਬਰੀਕ ਕੱਟ ਦਾਣਾ ਲਗਾਉਂਗੀ।
ਇਹਦੇ ਵਿੱਚ ਮੈਂ ਬਰੀਕ ਬਰੀਕ ਕੱਟ ਦਾਣਾ ਲਗਾਵਾਂਗੀ ਇਹਦੀ ਡੰਡੀ ਦੇ ਵਿੱਚ ਤੇ ਆਲੇ ਦੁਆਲੇ ਮੈਂ ਫਲਾਵਰ ਬਣਾਵਾਂਗੀ, ਪੱਤੀਆਂ, ਤੇ ਆਹ ਫਲਾਵਰ ਬਣਨਗੇ ਤੇ ਆਹ ਬਣਨਗੀਆਂ ਆਪਣੀਆਂ ਪੱਤੀਆਂ। ਇੱਥੇ ਬਰੀਕ ਬਰੀਕ ਮੈਂ ਗੰਢ ਤੋਪਾ ਲਗਾਵਾਂਗੀ ਜੀ, ਥੋੜ੍ਹੀ ਥੋੜ੍ਹੀ ਦੂਰ ਤੇ ਇੱਕ ਇੱਕ ਦੋ ਦੋ ਗੰਢ ਤੋਪੇ ਦੇ ਫਲਾਵਰ ਨੇ ਜਿਹੜੇ ਉਹ ਬਣਾਵਾਂਗੀ। ਇੱਦਾਂ ਆਪਣੀ ਆਰਮ ਬਣ ਕੇ ਤਿਆਰ ਆ ਜੀ, ਆਰਮ ਦਾ ਡਿਜ਼ਾਈਨ। ਇਹ ਦੇਖੋ ਤੁਹਾਨੂੰ ਕਿਵੇਂ ਲੱਗਿਆ, ਤੇ ਮੇਰੀ ਜੇ ਕੋਈ ਸਮਝਣ ਦੇ ਵਿੱਚ ਕੋਈ ਪ੍ਰੋਬਲਮ ਆ ਰਹੀ ਹੈ ਤਾਂ ਜ਼ਰੂਰ ਦੱਸਣਾ ਕਮੈਂਟ ਕਰਕੇ, ਮੈਂ ਦੁਬਾਰਾ ਸਮਝਾਵਾਂਗੀ ਜੀ। ਤੇ ਮੇਰੀ ਕੋਈ ਵੀਡੀਓ ਤੇ ਨਵਾਂ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਬੈਲ ਆਈਕਨ ਦਬਾ ਕੇ ਮੇਰੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲੇਗਾ ਜੀ, ਜ਼ਰੂਰ ਦਬਾਉਣਾ ਜੀ। ਨਾਲੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਜ਼ਰੂਰ ਕਰਿਆ ਕਰੋ ਜੀ, ਤੇ ਤੁਹਾਨੂੰ ਇਹ ਮੇਰਾ ਡਿਜ਼ਾਈਨ ਕਿੱਦਾਂ ਦਾ ਲੱਗਿਆ ਉਹ ਜ਼ਰੂਰ ਦੱਸਣਾ ਜੀ। ਆਪਾਂ ਬਾਜ਼ਾਰ 'ਚ ਬਹੁਤ ਮਹਿੰਗੇ ਮਹਿੰਗੇ ਟਰੇਸ ਕਰਵਾ ਕੇ ਲੈ ਕੇ ਆਉਂਦੇ ਹਾਂ ਸੂਟ ਜੀ, ਉਹਦੇ ਨਾਲੋਂ ਸੌਖਾ ਜੀ ਆਪਾਂ ਇੱਦਾਂ ਮੈਜਰਮੈਂਟ ਕਰਕੇ ਆਪਣੇ ਘਰ ਵਿੱਚ ਹੀ ਸੂਟ ਆ ਜਿਹੜਾ ਉਹ ਟਰੇਸ ਕਰ ਸਕਦੇ ਹਾਂ। ਇਹ ਬਹੁਤ ਸੌਖਾ ਅਤੇ ਵਧੀਆ ਤਰੀਕਾ ਜੀ, ਇਸ ਤੋਂ ਆਸਾਨ ਤਰੀਕਾ ਹੋਰ ਕੋਈ ਹੋ ਨਹੀਂ ਸਕਦਾ, ਬਹੁਤ ਆਸਾਨ ਤਰੀਕਾ ਜੀ। ਇਹ ਦੇਖੋ ਪ੍ਰੋਪਰ ਬਣ ਕੇ ਤਿਆਰ ਹੈ ਜੀ, ਬਿਲਕੁਲ ਵੀ ਇੱਧਰ ਤੇ ਉੱਧਰ ਇੰਚ ਦਾ, ਅੱਧੇ ਇੰਚ ਦਾ ਫਰਕ ਵੀ ਨਹੀਂ ਪੈਂਦਾ ਜੇਕਰ ਆਪਾਂ ਪੂਰੇ ਮੈਜਰਮੈਂਟ ਕਰਕੇ ਇਹਨੂੰ ਬਣਾਈਏ ਜੀ। ਇਸੇ ਤਰ੍ਹਾਂ ਹੀ ਮੈਂ ਦੂਸਰੀ ਆਰਮ ਤਿਆਰ ਕਰ ਲਈ, ਉਹ ਵੀ ਦੇਖੋ ਜੀ। ਆਹ ਦੂਸਰੀ ਆਰਮ ਆ, ਇਹ ਦੋ ਹੀ ਆਰਮਾਂ ਜੀ ਤਿਆਰ ਹੋ।